ਅੱਛਾ, ਓਹੋ, ਬੜੀ ਮਾੜੀ ਹਾਲਤ ਹੈ। ਜਦੋਂ ਤੁਸੀਂ ਗੱਤਕੇ ਦੇ ਇਤਨੇ ਮਾਸਟਰ ਸੀਗੇ, ਪਰ ਮੈਨੂੰ ਤਾਂ ਇਹ ਪਤਾ ਲੱਗਿਆ ਗੱਤਕੇ ਦੀ ਕਮੈਂਟਰੀ ਬਹੁਤ ਵਧੀਆ ਕਰ ਸਕਦੇ ਹੋ, ਤੁਹਾਨੂੰ ਗੁਰਬਾਣੀ ਵੀ ਬਹੁਤ ਯਾਦ ਹੈ।
ਜੀ।
ਠੀਕ ਹੈ। ਅੱਛਾ, ਹੁਣ ਪੱਟ ਦੀ ਹੱਡੀ ਵੀ ਤੁਹਾਡੀ ਟੁੱਟੀ ਹੋਈ ਹੈ, ਇਹ ਹੁਣ ਗੱਤਕਾ ਤਾਂ ਨਹੀਂ ਖੇਡ ਸਕਦੇ ਤੁਸੀਂ ਹੁਣ?
ਸਰ ਜੀ ਬਸ ਨਹੀਂ ਖੇਡ ਸਕਦੇ, ਜਿਹੜਾ ਖੂਨ ਹੈ ਜੀ ਉਹ ਨਹੀਂ ਰੁਕਦਾ ਹੈਗਾ। ਫਿਰ ਵੀ ਮੈਂ ਚਲੋ ਜਿੰਨਾ ਕੁ ਹੁੰਦਾ ਤਾਂ ਮੈਂ ਆਪਣੀ ਹਾਜ਼ਰੀ ਜ਼ਰੂਰ ਭਰਦਾ ਜੀ, ਜਿੰਨਾ ਕੁ ਹੁੰਦਾ ਮੈਂ ਖੇਡ ਲੈਂਦਾ ਜੀ, ਮਾੜਾ ਮੋਟਾ ਖੇਡਦਾ ਜੀ। ਚਲੋ ਉਸ ਬੇਸ 'ਤੇ ਨਹੀਂ ਖੇਡ ਸਕਦਾ ਜਿਵੇਂ ਮੈਂ ਪਹਿਲਾਂ ਖੇਡਦਾ ਸੀ। ਹੁਣ ਮੈਂ ਗੁਰੂ ਗ੍ਰੰਥ ਸਾਹਿਬ ਜੀ ਸ਼ੋਰੂਮ 'ਚੋਂ ਛੁੱਟੀ ਕਰਕੇ ਆਉਂਦਾ ਜਦੋਂ 6:30 ਵਜੇ ਜੀ।
ਨੌਕਰੀ ਕਰਦੇ ਹੋ ਕਿਤੇ?
ਜੀ ਮੈਂ ਬਸ ਮਾੜਾ ਮੋਟਾ ਉੱਥੇ ਬਹਿਨਾ ਜੀ। ਜਿਹੜੇ ਮੇਰੇ ਸਰਦਾਰ ਸੁਖਦੇਵ ਸਿੰਘ ਜੀ ਖਾਲਸਾ ਜੀ ਨੇ, ਉਹਨਾਂ ਨੇ ਮੇਰਾ ਲੱਖ ਰੁਪਈਆ ਲਾ ਕੇ ਮੇਰਾ ਪੈਰ ਹਾਂਜੀ।
ਅੱਛਾ, ਸਾਰਾ ਇਲਾਜ ਉਹਨਾਂ ਨੇ ਕਰਾਇਆ? ਤੇ ਤੁਸੀਂ ਦਲੇਰ ਖਾਲਸਾ ਚ ਰਹੇ ਹੋ, ਬੀਰ ਖਾਲਸਾ ਚ, ਉਹਨਾਂ ਨੇ ਇਲਾਜ ਨਹੀਂ ਕਰਾਇਆ ਤੁਹਾਡਾ?
ਸਰ ਜੀ ਕਿਸੇ ਨੇ ਕੰਟੈਕਟ ਨਹੀਂ ਕਰਿਆ,
ਕਿਸੇ ਨੇ ਬਾਂਹ ਨਹੀਂ ਫੜੀ, ਬਸ ਸਿਰਫ 500 ਰੁਪਇਆ ਦਿੱਤਾ ਤੇ ਉਹਨਾਂ ਨੇ ਇੱਕ ਮਜ਼ਦੂਰ ਸਮਝਿਆ ਕਿ ਅਸੀਂ ਇੱਕ ਮਜ਼ਦੂਰ ਲਿਆਂਦਾ ਤੇ ਕੰਮ ਕਰ ਲਿਆ। ਇਹ ਇਤਨੀਆਂ ਇਤਨੀਆਂ ਸੰਸਥਾਵਾਂ, ਇਤਨੇ ਇਤਨੇ ਬਜਟ, ਇਹ ਕਾਹਦੇ ਲਈ?
ਹੋਏ ਜੀ।
ਦਿਖਾਇਓ ਜੀ ਨੇੜੇ ਕਰਕੇ। ਉਤਾਰ ਦੋ ਇਹਨੂੰ, ਉਤਾਰ ਦੋ, ਕੋਈ ਗੱਲ ਨਹੀਂ। ਅਸੀਂ ਤੁਹਾਡੇ ਕੋਲ ਆਏ ਹਾਂ, ਸਾਨੂੰ ਪਤਾ ਲੱਗਿਆ ਵੀ ਸਾਡੇ ਕੌਮ ਦੇ ਹੀਰੇ।
ਇਹ ਕਿਰਪਾਨ ਵੱਜੀ ਹੋਈ ਹੈ ਜੀ।
ਆਓ ਅੱਜ ਅਸੀਂ DDC channel ਦੇ ਨਾਲ ਕੌਮ ਦੇ ਉਸ ਹੀਰੇ ਦੀ ਗੱਲ ਕਰਾਂਗੇ ਜਿਹੜੇ ਬਚਪਨ ਤੋਂ ਹੀ ਗੱਤਕੇ ਦੇ ਨਾਲ ਸਿੱਖ ਕੇ, ਗੁਰਬਾਣੀ ਦੇ ਨਾਲ ਸਿੱਖ ਕੇ ਪ੍ਰਚਾਰ ਦਾ ਮਿਸ਼ਨ ਚਲਾਉਂਦੇ ਨੇ ਔਰ ਉਸ ਦੇ ਨਾਲ ਸਿੱਖ ਕੌਮ ਦੇ ਉਹਨਾਂ ਬੱਚਿਆਂ ਨੂੰ ਇੱਕ ਉਚਾਈ ਤੱਕ ਪਹੁੰਚਣ ਦਾ ਕਾਰਜ ਕੀਤਾ ਜਾਂਦਾ ਹੈ। ਹਰ ਪ੍ਰਚਾਰਕ ਅੱਜ ਚਾਹੁੰਦਾ ਹੈ ਔਰ ਹਰ ਪ੍ਰਚਾਰਕ ਇਹ ਕਾਰਜ ਕਰ ਰਿਹਾ ਹੈ, ਪਰ ਅਸਲੀਅਤ ਦੇ ਵਿਚਕਾਰ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਥਾਂ ਥਾਂ ਤੇ ਰੋਲਾ ਪਾਉਂਦੇ ਨੇ, ਸਾਰੇ ਪ੍ਰਚਾਰਕ ਪ੍ਰਚਾਰਕ ਕੇ ਰੋਲਾ ਪਾਉਂਦੇ ਨੇ ਕਿ ਸਿੱਖ ਪੰਥ ਦੇ ਨਾਲ ਜੁੜੋ, ਸਿੱਖ ਪੰਥ ਦੇ ਵਿਚਕਾਰ ਪ੍ਰਚਾਰ ਦਾ ਹਿੱਸਾ ਬਣੋ। ਕੀ ਅਸੀਂ ਲੋਕਾਂ ਦੇ ਲਈ ਵੀ ਇੱਕ ਰੋਲ ਮਾਡਲ ਬਣ ਸਕਦੇ ਹਾਂ? ਆਓ ਤੁਹਾਨੂੰ ਅੱਜ ਇਸ ਕੌਮ ਦੇ ਐਸੇ ਹੀਰੇ ਨਾਲ ਮਿਲਾਵਾਂਗੇ ਜਿਹੜਾ ਬਚਪਨ ਤੋਂ ਆਪਣੇ ਮਾਤਾ ਪਿਤਾ ਨੂੰ ਖੋ ਬੈਠਾ ਸੀ, ਉਸ ਤੋਂ ਬਾਅਦ ਗੁਰਬਾਣੀ ਦੇ ਨਾਲ ਜੁੜਿਆ। ਗੁਰਬਾਣੀ ਦੇ ਨਾਲ ਜੁੜਨ ਤੋਂ ਬਾਅਦ ਉਹ ਨੌਜਵਾਨ ਗੱਤਕੇ ਦੀਆਂ ਐਸੀਆਂ ਉਚਾਈਆਂ ਤੱਕ ਪਹੁੰਚਿਆ ਜਿਸ ਨੂੰ ਸ਼ਾਇਦ ਆਮ ਨੌਜਵਾਨ, ਆਮ ਬੱਚੇ ਨਹੀਂ ਛੂਹ ਸਕਦੇ ਸੀ, ਪਰ ਅੱਜ ਉਹ ਇੱਕ ਮਜਬੂਰੀ ਦੀ, ਲਾਚਾਰੀ ਦੀ ਹਾਲਤ ਵਿੱਚ ਆਪਣਾ ਜੀਵਨ ਜੀ ਰਿਹਾ ਹੈ। ਘਰ ਦੇ ਵਿਚਕਾਰ ਬੈਠਾ ਉਸ ਦੀ ਹਾਲਤ ਕੈਸੀ ਹੈ, ਆਪਾਂ ਇਹ ਅੱਜ ਤੁਹਾਨੂੰ ਦਿਖਾਵਾਂਗੇ। ਆਓ ਅਸੀਂ ਪਟਿਆਲੇ ਦੇ ਸਨੌਰ ਕਸਬੇ ਦੇ ਵਿਚਕਾਰ ਪਹੁੰਚੇ ਹਾਂ। ਉਸ ਨੌਜਵਾਨ ਦਾ ਨਾਮ ਜੋ ਹੈ ਉਹ ਸੁਖਵਿੰਦਰ ਸਿੰਘ ਮਾਨਾ ਸਨੌਰ ਦੇ ਨਾਲ ਜਾਣਿਆ ਜਾਂਦਾ ਹੈ। ਗੱਤਕੇ ਦੀ ਜਦੋਂ ਕੋਈ ਵੀ ਕੰਪੀਟੀਸ਼ਨ ਹੁੰਦਾ ਸੀ, ਕੋਈ ਨਗਰ ਕੀਰਤਨ ਨਿਕਲੇ, ਪੰਜਾਬ ਹੀ ਨਹੀਂ, ਪਟਿਆਲਾ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿਚਕਾਰ ਕਾਮਨਵੈਲਥ ਗੇਮਾਂ ਤੱਕ ਇਹ ਨੌਜਵਾਨ ਬੱਚਾ ਖੇਡ ਕੇ ਆਇਆ। ਔਰ ਜਿੱਥੇ ਕਿੱਥੇ ਹੁੰਦੀ ਸੀ, ਅਗਰ ਇਹ ਨੌਜਵਾਨ ਨਹੀਂ ਸੀ ਪਹੁੰਚਦਾ ਤਾਂ ਕਿਹਾ ਜਾਂਦਾ ਸੀ ਕਿ ਉਹ ਮਾਨਾ ਕਿੱਥੇ ਹੈ, ਉਸ ਤੋਂ ਬਗੈਰ ਗੱਤਕਾ ਨਹੀਂ ਖੇਡਿਆ ਜਾ ਸਕਦਾ। ਕਿਉਂਕਿ ਇਸ ਦੀ ਜਦੋਂ ਗੱਤਕਾ ਖੇਡਦਾ ਸੀ ਤਾਂ ਇਸ ਦੀ ਛਾਲ ਜਿਹੜੀ ਸੀ ਉਹ 3-3 4-4 ਫੁੱਟ ਉਚਾਈ ਤੇ ਦੇਖੀ ਜਾਂਦੀ ਸੀ। ਮੈਂ ਇਸ ਦੀਆਂ ਵੀਡੀਓ ਦੇਖੀਆਂ, ਆਪ ਮੈਨੂੰ ਇੱਕ ਵਾਰ ਮੌਕਾ ਮਿਲਿਆ ਇਸ ਦੇ ਨਾਲ ਇਹਦਾ ਗੱਤਕਾ ਦੇਖਣ ਦਾ, ਇਹ ਬਹੁਤ ਕੁਝ ਦੇਖਿਆ ਹੈ। ਪਰ ਆਓ, ਕੀ ਸਾਡੀ ਕੌਮ ਅੱਜ ਇਹਨਾਂ ਨੌਜਵਾਨਾਂ ਨੂੰ ਕਿਉਂ ਨਹੀਂ ਸੰਭਾਲ ਪਾਈ? ਕੋਈ ਐਸੇ ਭਾਣੇ ਵਾਪਰੇ, ਐਸੇ ਵਾਕਿਏ ਵਾਪਰੇ। ਆਓ ਅੱਜ ਸਨੌਰ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਉਸ ਬੱਚੇ ਦੇ ਘਰ ਜਾਵਾਂਗੇ। ਆਓ ਤੁਹਾਨੂੰ ਵੀ ਉਹਦੇ ਨਾਲ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਹੈ ਸਰਦਾਰ ਸੁੱਚਾ ਸਿੰਘ ਜੀ।
ਸਰਦਾਰ ਸੁੱਚਾ ਸਿੰਘ ਜੀ। ਇੱਥੇ ਇੱਕ ਉਹ ਨੌਜਵਾਨ ਹੈ, ਮਾਨਾ ਮਾਨਾ ਕਿਹਾ ਜਾਂਦਾ ਹੈ ਉਸ ਨੂੰ।
ਹਾਂਜੀ, ਮਾਣਾ ਜੀ, ਮਾਣਾ।
ਹੈ ਮਾਣਾ, ਅੱਛਾ ਅੱਛਾ, ਮੈਂ ਮਾਨਾ ਕਹਿ ਰਿਹਾ ਸੀਗਾ।
ਹਾਂ ਹਾਂ, ਇੱਕੋ ਗੱਲ ਹੈ, ਮਾਣਾ।
ਠੀਕ ਹੈ, ਠੀਕ ਹੈ। ਤੇ ਅਸੀਂ ਉਹਨੂੰ ਮਿਲਣਾ ਚਾਹਾਂਗੇ, ਉਹਦਾ ਘਰ ਕਿੱਥੇ ਹੈ?
ਉਹਦਾ ਘਰ ਹੈ ਜੀ।
ਅੱਛਾ, ਇਹ ਘਰ ਹੈ ਉਹਦਾ।
ਹਾਂਜੀ।
ਠੀਕ ਹੈ। ਸਾਰਾ ਦਿਖਾ ਘਰ, ਘਰ ਦਿਖਾ ਸਾਰਾ।
ਆਹ ਖੜੋ ਜੀ ਬੇਟਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨਾ ਜੀ, ਅਸੀਂ ਪਟਿਆਲੇ ਤੋਂ ਆਏ ਹਾਂ।
ਜੀ ਬਾਈ
ਸਾਡਾ ਨਿਊਜ਼ ਚੈਨਲ ਹੈ DDC online news channel, ਔਰ ਦੂਸਰਾ ਸਾਡਾ ਚੈਨਲ ਹੈ ਗਿਆਨਵਾਨ ਟੀਵੀ, ਜਿਹੜਾ ਕਿ ਰਿਲੀਜੀਅਸ ਚੈਨਲ ਹੈ।
ਜੀ, ਧੰਨਵਾਦ ਜੀ ਤੁਹਾਡਾ ਵਾਹਿਗੁਰੂ ਜੀ।
ਸਾਨੂੰ ਤੁਹਾਡੇ ਬਾਰੇ ਬੜੇ ਚਿਰ ਬਾਅਦ ਦਰਸ਼ਨ ਕੀਤੇ ਨੇ। ਜਦੋਂ ਦੇਖਿਆ ਤੁਹਾਨੂੰ ਗੱਤਕਾ ਖੇਡਦਿਆਂ ਇੱਕ ਬੜੀ ਪੁਰਾਣੇ ਸਮੇਂ ਦੇ ਵਿਚਕਾਰ, ਉਦੋਂ ਤੁਹਾਡੀ ਕੋਈ ਸ਼ਕਲ ਹੋਰ ਸੀ ਤੇ ਅੱਜ ਤੁਹਾਡੀ ਕੋਈ ਸ਼ਕਲ ਹੋਰ ਹੈ। ਤੇ ਮੈਂ ਚਾਹਾਂਗਾ ਕਿ ਤੁਹਾਡੇ ਨਾਲ ਦੋ ਗੱਲਾਂ ਅਸੀਂ ਕਰੀਏ। ਦੋ ਗੱਲਾਂ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਤੁਹਾਡੇ ਘਰ ਦੀ ਸਾਰੀ ਇੱਕ ਵਾਰੀ ਹਾਲਾਤ ਜਿਹੜੇ ਆ ਉਹ ਅਸੀਂ ਕੈਮਰੇ 'ਚ ਕੈਦ ਕਰਨਾ ਚਾਹਾਂਗੇ।
ਧੰਨਵਾਦ ਜੀ।
ਕਿ ਅੱਛਾ ਮਾਨਾ ਜੀ, ਮੈਂ ਤੁਹਾਡੇ ਬਾਰੇ ਬਹੁਤ ਕੁਝ ਸੁਣਿਆ ਸੀ, ਬਹੁਤ ਕੁਝ ਦੇਖਿਆ ਸੀ। ਅੱਜ ਤੁਹਾਡੇ ਨਾਲ ਜਿਹੜੀਆਂ ਦੋ ਗੱਲਾਂ ਅਸੀਂ ਕਰਨੀਆਂ, ਉਹ ਮੈਨੂੰ ਕੁਝ ਬਾਹਰ ਤੋਂ ਹੀ ਪਤਾ ਲੱਗਿਆ ਸੀ ਤੇ ਮੈਂ ਚਾਹਾਂਗਾ ਕਿ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਾਂ। ਤੁਸੀਂ ਅੱਜ ਜਿਹੜੀ ਜ਼ਿੰਦਗੀ ਜੀ ਰਹੇ ਹੋ, ਤੁਸੀਂ ਆਪਣੀ ਇਸ ਜੀਵਨ ਤੋਂ ਖੁਸ਼ ਹੋ?
ਜੀ। ਬਸ ਜੀ, ਰੱਬ ਦੀ ਰਜ਼ਾ ਦੇ ਵਿੱਚ ਤਾਂ ਖੁਸ਼ ਹੀ ਹਾਂ ਜੀ।
ਠੀਕ ਹੈ,
ਜੋ ਰੱਬ ਨੂੰ ਮਨਜ਼ੂਰ ਹੈ ਤਾਂ ਉਹਦੇ ਰਜ਼ਾ 'ਚ ਰਹਿਣਾ ਮਨਜ਼ੂਰ ਹੈ ਜੀ।
ਠੀਕ ਹੈ। ਤੁਹਾਡੇ ਪਿਤਾ ਜੀ ਸਰਦਾਰ ਤਾਰਾ ਸਿੰਘ ਜੀ, ਮੈਂ ਸਾਰੀ ਹਿਸਟਰੀ ਕਲੈਕਟ ਕੀਤੀ ਸੀਗੀ।
ਧੰਨਵਾਦ ਜੀ।
ਸਰਦਾਰ ਤਾਰਾ ਸਿੰਘ ਜੀ ਉਹਨਾਂ ਦਾ ਨਾਂ ਸੀ ਤੇ ਮੈਟਾਡੋਰ ਚਲਾਉਂਦੇ ਸੀ।
ਜੀ ਬਾਈ।
ਤੁਹਾਡੇ ਮਾਤਾ ਜੀ ਛੋਟੀ ਉਮਰ ਦੇ ਵਿਕਾਰ ਸੁਸਾਈਡ ਕਰ ਗਏ ਸੀਗੇ।
ਹਾਂਜੀ।
ਔਰ ਤੁਸੀਂ ਪੰਜ ਭੈਣ ਭਰਾ ਹੋ, ਦੋ ਭੈਣਾਂ ਤੁਹਾਡੀਆਂ ਵਿਆਹੀਆਂ ਹੋਈਆਂ, ਉਹ ਵੀ ਪੂਰੇ ਸੂਰੇ ਪਰਿਵਾਰ 'ਚ ਨੇ, ਤੇ ਬਾਕੀ ਤੁਸੀਂ ਤਿੰਨ ਭਰਾ ਹੋ।
ਜੀ। ਜੀ। ਜੀ।
ਉਹਨਾਂ ਤਿੰਨ ਭਰਾਵਾਂ ਦੇ ਵਿਚਕਾਰ ਤੇ ਤੁਸੀਂ ਅਲੱਗ-ਅਲੱਗ ਇਕੱਠੇ ਰਹਿ ਰਹੇ ਹੋ, ਅਲੱਗ-ਅਲੱਗ ਕਮਰੇ ਨੇ, ਤਿੰਨਾਂ ਭਰਾਵਾਂ ਦੀ ਵੰਡ ਹੋ ਚੁੱਕੀ ਹੈ ਤੁਹਾਡੀ।
ਜੀ।
ਤੇ ਮੈਂ ਇਹ ਪਤਾ ਕਰਨਾ ਚਾਹਾਂਗਾ ਕਿ ਇਹ ਜਿਹੜਾ ਪੋਰਸ਼ਨ ਹੈ ਤੁਹਾਡੇ ਕੋਲ, ਇਹ ਦੋ ਭਰਾ ਤੁਸੀਂ ਇਕੱਠੇ ਰਹਿੰਦੇ ਹੋ ਇੱਥੇ ਤੇ ਉਹ ਤੁਹਾਡੇ ਦੂਸਰੇ ਭਰਾ ਰਹਿੰਦੇ ਨੇ।
ਹਾਂਜੀ। ਹਾਂਜੀ।
ਠੀਕ ਹੈ, ਚਲੋ ਬਹੁਤ ਅੱਛੀ ਗੱਲ ਹੈ ਕਿ ਭਰਾਵਾਂ 'ਚ ਫਿਰ ਵੀ ਪਿਆਰ ਹੋਣਾ ਚਾਹੀਦਾ, ਦੁੱਖ ਸੁੱਖ ਤਾਂ ਚੱਲਦੇ ਆਏ ਨੇ ਇਨਸਾਨ ਦੇ ਵਿਚਕਾਰ, ਠੀਕ ਹੈ ਕਿ ਨਹੀਂ? ਤੇ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਤੁਹਾਡੇ ਮਾਤਾ ਜੀ ਦੀ ਡੈਥ ਹੋਈ ਸੀਗੀ, ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਹਾਂਜੀ। ਉਦੋਂ ਮੇਰੀ ਜੀ 7 ਸਾਲ ਦੀ ਉਮਰ ਸੀ ਜੀ ਮੇਰੀ, ਤਕਰੀਬਨ ਮੈਂ ਬਹੁਤ ਛੋਟਾ ਸੀ, 7 ਸਾਲ ਦੀ ਉਮਰ ਸੀ ਜੀ ਮੇਰੀ।
ਠੀਕ ਹੈ, ਤੇ ਤੁਹਾਡੀ ਫਿਰ ਪੜ੍ਹਾਈ ਲਿਖਾਈ ਦੇਖਭਾਲ ਕਿਵੇਂ ਹੋਈ ਹੈ?
ਮੈਂ ਦੇਖਭਾਲ ਜੀ, ਮੇਰੇ ਮਾਦਰ ਫਾਦਰ ਦੀ ਡੈਥ ਹੋ ਗਈ ਸੀ ਜੀ। ਮੇਰਾ ਭਰਾ ਸੀ ਵੱਡਾ ਜੀ ਅਤੇ ਮੇਰੇ ਦਾਦਾ ਜੀ ਸੀ।
ਅੱਛਾ,
ਦਾਦਾ ਜੀ ਮੇਰੇ 13 ਸਾਲ ਦੀ ਉਮਰ 'ਚ ਮੈਂ
ਤੁਹਾਡੇ ਦਾਦਾ ਜੀ ਨਿਹੰਗ ਸੀਗੇ, ਸਰਦਾਰ ਤਰਲੋਕ ਸਿੰਘ ਜੀ ਹੈਂ?
ਹਾਂਜੀ, ਨਿਹੰਗ। ਹਾਂਜੀ, ਨਿਹੰਗ।
ਅੱਛਾ, ਇਹ ਜਿਨ੍ਹਾਂ ਦੀ ਫੋਟੋ ਲੱਗੀ ਹੈ, ਦਿਖਾ ਦਿਓ ਫੋਟੋ ਨਾਲ।
ਜੀ।
ਇਹ ਜਿਨ੍ਹਾਂ ਦੀ ਫੋਟੋ ਲੱਗੀ ਹੈ, ਇਹ ਨਿਹੰਗ ਸੀਗੇ ਸਰਦਾਰ ਤਰਲੋਕ ਸਿੰਘ ਜੀ।
ਜੀ ਜੀ।
ਠੀਕ ਹੈ। ਅੱਛਾ, ਫਿਰ ਇਹਨਾਂ ਨੇ ਕੀ ਕੀਤਾ, ਤੁਹਾਨੂੰ ਪੜ੍ਹਾਇਆ ਇਹਨਾਂ ਨੇ?
ਇਹਨਾਂ ਨੇ ਮੈਨੂੰ ਜੀ ਥੋੜ੍ਹਾ ਜਿਹਾ ਪੜ੍ਹਾਇਆ ਜੀ, ਮੈਂ ਤੀਜੀ ਚੌਥੀ ਕਲਾਸ ਤੱਕ ਪੜ੍ਹਿਆ ਜੀ।
ਹੂੰ ਹੂੰ
ਉਸ ਤੋਂ ਬਾਅਦ ਜੀ ਮੈਂ ਗੁਰਦੁਆਰਾ ਸਾਹਿਬ ਹੈਗਾ ਜੀ ਉੱਥੇ ਜਗਰਾਵਾਂ ਦੇ ਕੋਲ ਸੋਢੀਵਾਲ ਪਿੰਡ, ਬੋਲੀ ਸਾਹਿਬ ਗੁਰਦੁਆਰਾ।
ਪਿੰਡ ਬੌਲੀ ਸਾਹਿਬ ਗੁਰਦੁਆਰਾ, ਠੀਕ ਹੈ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ, ਠੀਕ ਹੈ।
ਹਾਂਜੀ। ਮੈਂ ਉੱਥੇ ਪਾਠ ਸਿੱਖਣ ਚਲਾ ਗਿਆ ਜੀ। ਉੱਥੇ ਮੈਂ 2-2.5 ਸਾਲ, ਚਲੋ ਨਿਆਣੀ ਉਮਰ ਸੀ ਜੀ, ਤਾਂ ਜਿੰਨਾ ਕੁ ਸਿੱਖਿਆ ਮੈਂ ਆ ਗਿਆ। ਫਿਰ ਮੈਂ ਆ ਕੇ ਵਾਪਸ ਆਇਆ ਉਰੇ ਮਿਲਣ ਵਾਸਤੇ, ਤਾਂ ਮੇਰਾ ਵੱਡਾ ਬ੍ਰਦਰ ਕਹਿੰਦਾ ਤੂੰ ਕੀ ਕਰਨਾ ਚਾਹੁੰਦਾ, ਕਿ ਤੂੰ ਜਾਣਾ ਚਾਹੁੰਦਾ ਜਾਂ ਉਰੇ ਰਹਿਣਾ ਚਾਹੁੰਦਾ?
ਹੂੰ
ਤਾਂ ਕਢਾਈ ਦਾ ਕੰਮ ਕਰਦਾ ਸੀ ਵੱਡੇ ਬ੍ਰਦਰ, ਅਤੇ ਉਹਨਾਂ ਨੇ ਫਿਰ ਮੈਨੂੰ ਕਹਿੰਦਾ ਚੱਲ ਤੂੰ ਕੰਮ 'ਤੇ ਚੱਲ ਜਾ।
ਠੀਕ ਹੈ,
ਫਿਰ ਉੱਥੇ ਮੇਰੇ ਚਾਚਾ ਜੀ ਸੀ, ਉਹਨਾਂ ਕੋਲ ਅਸੀਂ ਕਢਾਈ ਦਾ ਕੰਮ ਸਿੱਖਣ ਲੱਗ ਗਏ ਜੀ।
ਠੀਕ ਹੈ,
ਤਾਂ ਉੱਥੇ 7-8 ਸਾਲ ਸਿੱਖਿਆ ਜੀ ਕੰਮ ਜੀ।
ਠੀਕ ਹੈ।
ਤਾਂ 7-8 ਸਾਲ ਸਿੱਖਿਆ ਜੀ। ਅਤੇ ਚਲੋ ਕਢਾਈ ਦਾ ਕੰਮ ਇੱਦਾਂ ਦਾ ਜੀ, ਉੱਥੇ ਕਦੇ ਮੰਦਾ ਪੈ ਗਿਆ, ਕਦੇ ਠੰਡਾ ਹੋ ਗਿਆ। ਫਿਰ ਮੈਂ ਨਾਲ ਨਾਲ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਹੈ ਜੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਗੱਤਕਾ ਅਕੈਡਮੀ, ਉੱਥੇ ਮੈਂ ਬੱਚਿਆਂ ਨੂੰ ਦੇਖਦਾ ਸੀ ਖੇਡਦੇ ਹੁੰਦੇ ਜੀ।
ਠੀਕ ਹੈ,
ਤਾਂ ਮੇਰੇ ਅੰਦਰ ਵੀ ਜਨੂੰਨ ਜਾਗਿਆ ਕਿ ਮੈਂ ਗੱਤਕਾ ਸਿੱਖਾਂ ਜੀ।
ਠੀਕ ਹੈ।
ਤਾਂ ਮੈਂ ਕੰਮ ਤੋਂ ਸਿੱਧਾ ਗੁਰਦੁਆਰਾ ਸਾਹਿਬ ਚਲਾ ਜਾਂਦਾ ਸੀ, ਉੱਥੇ ਮੈਂ ਗੱਤਕਾ ਸਿੱਖਣ। ਤਾਂ ਅੱਜ ਮੈਨੂੰ 16-17 ਸਾਲ ਹੋ ਗਏ ਜੀ, ਮੈਂ ਇੱਕ ਨੈਸ਼ਨਲ ਤੌਰ 'ਤੇ ਖਿਡਾਰੀ ਹਾਂ ਜੀ, ਕੋਮਨਵੈਲਥ ਗੇਮਾਂ ਖੇਡ ਚੁੱਕਾ ਜੀ, ਫਿਲਮਾਂ ਦੇ ਵਿੱਚ ਕੰਮ ਕਰ ਚੁੱਕਾ ਜੀ।
ਅੱਛਾ, ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਹੋ।
ਹਾਂਜੀ, ਫਤਿਹ ਫਿਲਮ ਦੇ ਵਿੱਚ ਕੰਮ ਕਰ ਚੁੱਕਾ ਜੀ, ਰਾਜ ਕਾਕੜੇ ਦਾ Song ਗਾਣਾ ਜੀ ਉਹਦੇ ਵਿੱਚ।
ਉਹਨਾਂ ਨੇ ਤੁਹਾਨੂੰ ਕਿੰਨੇ ਪੈਸੇ ਦਿੰਦੇ ਸੀਗੇ?
ਜੀ ਸਰ ਜੀ, ਉਦੋਂ ਉਹਨਾਂ ਨੂੰ, ਮੈਂ ਤਾਂ ਉਦੋਂ ਖੇਡਣ ਜਾਂਦਾ ਸੀ, ਉਹ ਸਾਡੇ ਜਿਹੜੇ ਹੈੱਡ ਸੀ ਉਹਨਾਂ ਨੂੰ ਹੀ ਮਿਲਦੀ ਸੀ ਮਾਇਆ, ਪਰ ਜੋ ਵੀ ਸਾਨੂੰ ਜਿਵੇਂ ਕਿ ਕੋਈ 500-400 ਰੁਪਈਆ ਦਿਹਾੜੀ ਦੇ ਦਿੰਦੇ ਸੀ।
ਅੱਛਾ, ਠੀਕ ਹੈ।
ਹਾਂਜੀ।
ਨਹੀਂ, ਮੈਂ ਤਾਂ ਇਹ ਵੀ ਸੁਣਿਆ ਸੀ ਕਿ KS ਮੱਖਣ ਦੇ ਨਾਲ ਵੀ ਇੱਕ ਫਿਲਮ ਦੇ ਵਿਚਕਾਰ ਤੁਸੀਂ ਕੰਮ ਕੀਤਾ ਸੀ, ਦੇਖਿਆ ਸੀ ਤੁਹਾਡਾ Song ਮੈਂ ਉਹਦੇ 'ਚ ਹੀ ਤੁਹਾਡਾ ਦੇਖਿਆ ਸੀ ਮੈਂ।
ਹਾਂਜੀ, ਪਾਵਰ ਸਿੰਘਾ ਦੀ Song ਹੈ ਜੀ, ਅਨੰਦਪੁਰ ਸਾਹਿਬ ਸ਼ੂਟਿੰਗ ਹੋਈ ਹੈ ਅਤੇ ਇੱਕ।
ਹੂੰ ਹੂੰ ਇੱਕ JGB ਦੇ ਨਾਲ ਵੀ ਤੁਸੀਂ ਗੱਤਕੇ 'ਚ ਗਾਣਾ ਗਾਇਆ ਸੀਗਾ ਨਾਲ ਤੁਸੀਂ ਦੇ।
ਹਾਂਜੀ, ਉਹ ਮੈਂ ਪੰਜਾਬੀ ਦੇ ਵਿੱਚ ਜੀ, ਉਹਦੇ ਵਿੱਚ ਵੀ ਮੈਂ ਕਰਕੇ ਆਇਆ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਸ਼ੂਟਿੰਗ ਜੀ।
ਤੇ ਫਿਰ ਉਹ ਤੁਹਾਨੂੰ ਕਿੰਨੇ ਪੈਸੇ ਦਿੰਦੇ ਸੀ ਉਦੋਂ?
ਸਰ ਜੀ, ਉਹ ਹੈੱਡ ਨੂੰ ਹੀ ਪਤਾ ਸੀ ਕਿੰਨੇ ਉਹਨਾਂ ਨੂੰ ਮਿਲਦੇ ਨੇ, ਕਿੰਨੇ ਨਹੀਂ।
ਮਤਲਬ ਤੁਹਾਨੂੰ 400 500 ਰੁਪਇਆ ਇੰਨਾ ਹੀ ਦੇ ਦੇਣਾ ਵੀ ਕੰਮ ਚਾਹੇ ਇੱਕ ਮਜ਼ਦੂਰ ਦੇ ਤੌਰ ਤੇ ਲੈ ਜਾਣਾ ਜਿਵੇਂ ਉਹ ਦੇ ਦਿੰਦੇ ਆ।
ਜੀ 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 ਜੀ।
ਮਤਲਬ ਸਾਡੀ ਸਿੱਖ ਕੌਮ ਦੀ ਕਿਤਨੀ ਆਪਾਂ ਉਹ ਕਹਿ ਲਈਏ ਵੀ ਐਸੀ ਮਾੜੀ ਹਾਲਤ ਹੋ ਗਈ ਕਿ ਸਾਡੇ ਕੌਮ ਦੇ ਵਿਚਕਾਰ ਜਿਤਨੇ, ਚਾਹੇ ਉਹ ਗੱਤਕੇ ਦੇ ਇੰਚਾਰਜ ਹੋਣ ਚਾਹੇ ਕੁਛ ਹੋਣ, ਜਦੋਂ ਗੱਤਕਾ ਖੇਡਣ ਲਈ ਲੈ ਕੇ ਜਾਇਆ ਜਾਂਦਾ ਹੈ ਤਾਂ ਉਹ ਤੋਂ ਹਜ਼ਾਰਾਂ ਰੁਪਈਏ ਲਏ ਜਾਂਦੇ ਨੇ, ਪਰ ਜਿਨ੍ਹਾਂ ਨੂੰ ਨਾਲ ਲੈ ਕੇ ਜਾਇਆ ਜਾਂਦਾ ਹੈ ਤਾਂ ਉਹਨਾਂ ਨੂੰ 200, 400, 500 ਦੇ ਕੇ ਟਰਕਾ ਦਿੱਤਾ ਜਾਂਦਾ ਹੈ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਹੈ ਕਿ ਤੁਸੀਂ ਗੋਲਡ ਮੈਡਲ ਵੀ ਜਿੱਤੇ ਨੇ ਕਈ।
ਹਾਂਜੀ, ਮੈਂ ਨੈਸ਼ਨਲ ਤੌਰ 'ਤੇ ਓਪਨ ਨੈਸ਼ਨਲ ਦੇ ਵਿੱਚ ਜੀ ਆਪਣੇ ਮਸਤੂਆਣਾ ਸਾਹਿਬ ਜੀ ਗੋਲਡ ਜਿੱਤਿਆ ਜੀ।
ਠੀਕ ਹੈ,
ਅਤੇ ਸੁਲਤਾਨਪੁਰ ਲੋਧੀ ਦੋ ਵਾਰੀ ਗੋਲਡ ਮੈਡਲਿਸਟ ਹਾਂ ਜੀ ਮੈਂ, ਉੱਥੇ ਵੀ ਖੇਡਿਆ ਜੀ।
ਠੀਕ ਹੈ। ਅੱਛਾ, ਤੇ ਸੰਤ ਸੀਚੇਵਾਲ ਦੇ ਜਦੋਂ ਕਹਿੰਦੇ ਤੁਸੀਂ ਕਰਾਇਆ ਸੀਗਾ ਉੱਥੇ ਪ੍ਰੋਗਰਾਮ, ਹਰ ਸਾਲ ਕਰਾਉਂਦਾ ਹੈ ਸੰਤ ਬਲਬੀਰ ਸਿੰਘ ਸੀਚੇਵਾਲ, ਜਿਹੜੇ ਆ ਰਾਜ ਸਭਾ ਦੇ ਮੈਂਬਰ ਨੇ ਆਮ ਆਦਮੀ ਪਾਰਟੀ ਦੇ ਵਿਚਕਾਰ, ਔਰ ਬਹੁਤ ਉੱਚਾ ਅਹੁਦਾ ਹੈ।
ਹਾਂਜੀ। ਜੀ।
ਅਗਰ ਉਹ ਚਾਹੁੰਦੇ ਤਾਂ ਤੁਹਾਡੀ ਮਦਦ ਇਹਨਾਂ ਦਿਨਾਂ 'ਚ ਕਰ ਸਕਦੇ ਸੀਗੇ, ਇਸ ਤੋਂ ਵੱਧ ਉਹਦੇ ਜ਼ਿੰਦਗੀ 'ਚ ਉਹਨਾਂ ਲੋਕਾਂ ਨੂੰ ਨਹੀਂ ਮਿਲਦੇ। ਤਾਂ ਪਰ ਉਹ ਬੜੇ ਦਾਅਵੇ ਵੀ ਕਰਦੇ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਿ ਅਸੀਂ ਤਾਂ ਬੜੀਆਂ ਲੋਕਾਂ ਦੀ ਮਦਦ ਕਰਦੇ ਹਾਂ, ਸਰਕਾਰ ਸਾਡੀ ਮਦਦ ਕਰਦੀ ਹੈ, ਔਰ ਰਾਜ ਸਭਾ ਦੇ ਵਿਚਕਾਰ ਜਾ ਕੇ ਉਹ ਬੜਾ ਬੋਲਦੇ ਵੀ ਨੇ ਉੱਥੇ। ਉਹ ਸਿਰਫ ਪੋਲਿਊਸ਼ਨ ਦੀ ਗੱਲ ਕਰਦੇ ਨੇ, ਬਾਕੀ ਉਹਨਾਂ ਨੂੰ ਆਪਣੇ ਸਿੱਖ ਪੰਥ ਦੇ ਐਸੇ ਹੀਰੇ ਨਜ਼ਰ ਨਹੀਂ ਆਉਂਦੇ। ਕੀ ਚੱਕਰ ਤੁਸੀਂ ਤਾਂ ਕਿ ਉੱਥੇ ਵੀ 2 ਸਾਲ ਤੁਸੀਂ ਗੋਲਡ ਮੈਡਲ ਜਿੱਤ ਕੇ ਲਿਆਏ ਹੋ, ਤੁਸੀਂ ਕੀ ਮਹਿਸੂਸ ਕੀਤਾ ਇਸ ਬਾਰੇ?
ਹਾਂਜੀ।
ਤੁਸੀਂ ਉਹਨਾਂ ਨਾਲ ਕਦੇ ਸੰਪਰਕ ਕੀਤਾ?
ਸਾਡੇ ਨਾਲ ਕਿੱਥੇ ਗਰੀਬਾਂ ਨਾਲ ਸੰਪਰਕ ਕਰਦੇ ਨੇ ਜੀ ਉਹ ਜੀ। ਅਸੀਂ ਬਸ ਇੱਕ ਆਮ ਤੌਰ ਖਿਡਾਰੀ ਖੇਡ ਕੇ ਆਪਣਾ ਟਾਈਮ ਗੁਜ਼ਾਰਦੇ ਜੀ। ਟਾਈਮ ਜਿੰਨਾ ਖੇਡ ਲਿਆ, ਖੇਡ ਕੇ ਆ ਗਏ, ਕੋਈ 500-400 ਮਿਲ ਗਿਆ, ਠੀਕ ਹੈ, ਤਾਂ ਬਸ ਇੰਨਾ ਕੁ ਹੁੰਦਾ ਜੀ ਆਪਣੇ। ਪਰ ਅਸੀਂ ਸਿੱਖ ਕੌਮ ਦੇ ਨਾਲ।
ਤੁਸੀਂ ਉਸ ਤੋਂ ਬਾਅਦ ਦਲੇਰ ਖਾਲਸਾ, ਜਿਹੜਾ ਇੱਕ ਬਹੁਤ ਵੱਡਾ ਵਿੰਗ, ਤੇ ਵੀਰ ਖਾਲਸਾ ਵਿੰਗ ਜਿਹੜਾ ਹੈਗਾ ਗੱਤਕੇ ਦਾ ਮੰਨਿਆ ਜਾਂਦਾ ਹੈ, ਪਰ ਉਹ ਕਰਤੱਵ ਬੜੇ ਦਿਖਾਉਂਦੇ ਨੇ, ਤੇ ਤੁਸੀਂ ਉਹਨਾਂ ਦੇ ਨਾਲ ਵੀ ਗੱਤਕਾ ਖੇਡਿਆ ਜਾਂ ਕੀ ਹੈ?
ਹਾਂਜੀ, ਉਹ ਜੀ ਦਲੇਰ ਖਾਲਸਾ ਟੀਮ ਹੈ ਜੀ ਨਵੇਂ ਸ਼ਹਿਰ ਦੀ।
ਹਾਂਜੀ,
ਉਹਨਾਂ ਨੇ ਜਦੋਂ ਮੇਰੀ ਗੇਮ ਦੇਖੀ, ਉਹਨਾਂ ਨੇ ਦੇਖਿਆ ਕਿ ਮੁੰਡੇ ਦੇ ਵਿੱਚ ਜਨੂੰਨ ਬਹੁਤ ਹੈ, ਤਾਂ ਉਹਨਾਂ ਨੇ ਮੇਰੇ ਨਾਲ ਕਿਸੇ ਮੁੰਡੇ ਨੇ ਪਿੰਡ ਦੇ ਵਿੱਚੋਂ ਸੰਪਰਕ ਕਰਿਆ ਕਿ ਤੂੰ ਉੱਥੇ ਖੇਡਦਾ, ਤੂੰ ਸਾਡੇ ਨਾਲ ਆਇਆ ਕਰ, ਤੈਨੂੰ ਅਸੀਂ ਉਰੇ 500 ਰੁਪਇਆ ਦਿਆ ਕਰਾਂਗੇ ਕਿ ਸਾਡੇ ਕੋਲ ਪ੍ਰੋਗਰਾਮ ਵੱਧ ਨੇ ਜੀ।
ਮਤਲਬ ਇੱਕ ਪ੍ਰੋਗਰਾਮ ਦਾ 500 ਰੁਪਇਆ ਦਿਆ ਕਰਦੇ ਸੀ ਤੁਹਾਨੂੰ ਦਲੇਰ ਖਾਲਸਾ ਵੱਲੋਂ?
ਜੀ। ਹਾਂਜੀ।
ਠੀਕ ਹੈ। ਤੁਸੀਂ ਉਸ ਤੋਂ ਬਾਅਦ ਵੀਰ ਖਾਲਸਾ ਵੀ ਗਏ ਹੋਗੇ ਤੇ?
ਹਾਂਜੀ, ਫਿਰ ਮੇਰੇ ਨਾਲ ਇੱਕ ਜੋੜੀਦਾਰ ਮੁੰਡਾ ਸੀ ਜੀ, ਤਾਂ ਸਾਡੇ ਦੋਨਾਂ ਦੀ ਆਪਸ ਦੇ ਵਿੱਚ ਜੋੜੀ ਵਧੀਆ ਖੇਡਦੇ ਸੀ ਜੀ, ਅਤੇ ਉਹਨਾਂ ਨਾਲ ਕਿਤੇ ਸੰਪਰਕ ਹੋ ਗਿਆ ਵੀਰ ਖਾਲਸਾ ਦਾ, ਫਿਰ ਮੈਨੂੰ ਉੱਧਰ ਲੈ ਗਏ ਜੀ। ਜਦੋਂ ਉਹਨਾਂ ਨੇ ਮੇਰੀ ਗੇਮ ਦੇਖੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਕੋਲ ਹੀ ਰਹਿ ਤੂੰ।
ਠੀਕ ਹੈ।
ਮੈਂ ਉੱਥੇ 2-2.5 ਸਾਲ ਰਿਹਾ ਜੀ।
ਹੂੰ ਹੂੰ
ਤਾਂ ਬਸ ਉੱਥੇ ਪ੍ਰੋਗਰਾਮ ਖੇਡਦੇ ਸੀ, ਬਸ ਜਿੱਥੇ 500 ਮਿਲਦਾ ਜੀ, ਉਹਨਾਂ ਨੇ ਥੋੜ੍ਹਾ ਜਿਹਾ ਵਧਾ ਕੇ ਦੇ ਦਿੱਤਾ ਜੀ ਮੈਨੂੰ ਜੀ।
ਫਿਰ ਤੁਹਾਡੇ ਵੀਰ ਖਾਲਸਾ ਵਾਲੇ ਤਾਂ ਬੜੇ ਬੜੇ ਕਰਤੱਵ ਕਰਦੇ ਨੇ, ਉਹ ਤਾਂ ਗੱਤਕਾ ਤਾਂ ਸਹੀ ਮਾਇਨੇ 'ਚ ਗੱਤਕਾ ਘੱਟ ਹੈ ਤੇ ਕਰਤੱਵ ਜ਼ਿਆਦਾ ਨੇ, ਤੇ ਤੁਸੀਂ ਤਾਂ ਫਿਰ ਤਾਂ ਸੱਟਾਂ ਵੀ ਲੱਗਦੀਆਂ ਹੋਣਗੀਆਂ।
ਮੇਰਾ ਸਾਰਾ ਸਰੀਰ ਪਾੜਿਆ ਹੋਇਆ ਜੀ।
ਸਾਰਾ ਸਰੀਰ ਫਟਿਆ ਹੋਇਆ, ਕੋਈ ਨਿਸ਼ਾਨ ਦਿਖਾ ਸਕਦੇ ਹੋ ਸਰੀਰ ਤੇ?
ਸਾਰਾ ਸਰੀਰ ਪਾਟਾ ਹੋਇਆ ਜੀ।
ਇਹ ਉੱਥੇ ਉਹਨਾਂ ਨਾਲ ਖੇਡਣ ਕਰਕੇ ਸਾਰਾ?
ਬਸ ਜੀ, ਉਹਨਾਂ ਨਾਲ ਖੇਡਣ ਕਰਕੇ ਵੀ, ਹੋਰ ਵੀ ਕਿਤੇ ਵੀ ਜੀ ਖੇਡਦੇ ਹੋਏ ਜੀ।
ਦਿਖਾਇਓ ਜੀ ਨੇੜੇ ਕਰਕੇ। ਉਤਾਰ ਦੋ ਇਹਨੂੰ, ਉਤਾਰ ਦੋ, ਕੋਈ ਗੱਲ ਨਹੀਂ। ਅਸੀਂ ਤੁਹਾਡੇ ਕੋਲ ਆਏ ਹਾਂ, ਸਾਨੂੰ ਪਤਾ ਲੱਗਿਆ ਵੀ ਸਾਡੇ ਕੌਮ ਦੇ ਹੀਰੇ।
ਇਹ ਕਿਰਪਾਨ ਵੱਜੀ ਹੋਈ ਹੈ ਜੀ, ਇਹ ਕਿਰਪਾਨ ਵੱਜੀ ਹੋਈ ਜੀ। ਇੱਕ ਇਹ ਦਾੜ੍ਹੀ ਦੇ ਵਿੱਚ ਹੈ ਜੀ, ਇੱਥੇ ਆਰ ਪਾਰ ਹੋ ਗਈ ਸੀ ਜੀ।
ਸੋ ਕਹਿਣ ਤੋਂ ਭਾਵ ਇਹ ਹੈ ਵੀ ਸਾਡੇ ਕੌਮ ਦੇ ਹੀਰੇ ਜਿਹੜੇ ਗੱਤਕਾ ਸਿੱਖਦੇ ਹਨ, ਗੱਤਕਾ ਸਿਖਾਉਂਦੇ ਹਨ, ਉਸ ਦੇ ਬਾਵਜੂਦ ਇਤਨੀਆਂ ਸੱਟਾਂ ਖਾ ਲਈਆਂ। ਤੇ ਇਹ ਲੱਤ ਤੁਹਾਡੀ ਪੱਟ ਕਿਵੇਂ ਟੁੱਟਿਆ?
ਜੀ ਪੱਟ ਮੈਂ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀ ਪਹਿਲਾਂ ਜੀ, ਕੋਈ ਗੱਡੀ ਚੜ੍ਹਾ ਗਿਆ ਸੀ ਮੇਰੇ ਉੱਤੇ ਜੀ।
ਹੂੰ
ਅਤੇ ਉਸ ਤੋਂ ਬਾਅਦ ਜੀ ਮੈਂ ਚਲੋ ਮਹਿਸੂਸ ਕੀਤਾ, ਮੈਂ ਉਰੇ ਮੰਜੇ 'ਤੇ ਪਿਆ ਸੀ ਜੀ, ਜਿੰਨੀ ਕੁ ਸੇਵਾ ਹੁੰਦੀ ਸੀ।
ਹੂੰ
ਤਾਂ ਹੁਣ ਮੇਰਾ ਵੱਡਾ ਬ੍ਰਦਰ, ਉਹਦੇ ਕੋਲ ਵੀ ਦੋ ਕੁੜੀਆਂ, ਉਹ ਵੀ ਨੋਰਮਲ ਨੋਰਮਲ ਜਿਹਾ ਹੀ ਹੈ ਜੀ।
ਠੀਕ ਹੈ।
ਅਤੇ ਚਲੋ ਜਿੰਨੀ ਕੁ ਉਹਨਾਂ ਨੇ ਵਿਚਾਰਿਆਂ ਨੇ ਕਰੀ, ਉਨਾ ਕੁ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਵੀਡੀਓ ਦੇਖਦਾ ਜੀ, ਮੈਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਕਿਸੇ ਮੁੰਡੇ ਨੇ ਕੰਟੈਕਟ ਕਰਿਆ ਕਿ ਤੂੰ ਇੱਥੇ ਆ ਜਾ।
ਅੱਛਾ, ਤੁਸੀਂ ਕੌਮੀ ਇਨਸਾਫ ਮੋਰਚੇ 'ਚ ਵੀ ਗਏ ਹੋ?
ਹਾਂਜੀ, ਮੈਂ 2 ਸਾਲ ਰਹਿ ਕੇ ਆਇਆ ਜੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਜੀ।
ਠੀਕ ਹੈ।
ਮੈਂ ਉੱਥੇ ਮੇਰੀਆਂ ਇੰਟਰਵਿਊ ਵੀ ਹੋਈਆਂ ਨੇ ਬਹੁਤ ਜ਼ਿਆਦੀਆਂ ਜੀ, ਤਾਂ ਮੈਂ ਕੌਮੀ ਇਨਸਾਫ ਮੋਰਚੇ ਦੇ ਵਿੱਚ 2 ਸਾਲ ਰਿਹਾ ਜੀ।
ਠੀਕ ਹੈ।
ਹਾਂਜੀ।
ਤੇ ਕੌਮੀ ਇਨਸਾਫ ਮੋਰਚੇ 'ਚ ਕੀ ਘਟਨਾ ਵਾਪਰੀ ਸੀ ਤੁਹਾਡੇ ਨਾਲ?
ਜੀ ਉੱਥੇ ਜੀ ਇੱਕ ਸਾਈਡ ਦਾ ਰਸਤਾ ਖੋਲ੍ਹਣਾ ਸੀ, ਪੁਲਿਸ ਨਾਲ ਝੜਪ ਹੋ ਗਈ ਸੀ ਜੀ।
ਠੀਕ ਹੈ।
ਪੁਲਿਸ ਨਾਲ ਝੜਪ ਹੋ ਗਈ ਸੀ ਅਤੇ ਉਹਨਾਂ ਨੇ ਬਿਨਾਂ ਦੇਖੇ, ਮੈਂ ਫੌੜੀਆਂ 'ਤੇ ਤੁਰਦਾ ਸੀ ਜੀ, ਉਹਨਾਂ ਨੇ ਬਿਨਾਂ ਦੇਖੇ ਮੇਰੇ ਪੱਟ ਤੋੜਤਾ ਜੀ, ਡਾਂਗਾ ਮਾਰ ਕੇ ਜੀ ਪੁਲਿਸ ਵਾਲਿਆਂ ਨੇ ਜੀ।
ਅੱਛਾ, ਤੁਸੀਂ ਹਲੇ ਮਤਲਬ ਵਿਸਾਖੀਆਂ 'ਤੇ ਤੁਰਦੇ ਸੀ?
ਹਾਂਜੀ।
ਅੱਛਾ, ਵਿਸਾਖੀਆਂ 'ਤੇ ਕਿਉਂ ਤੁਰਦੇ ਸੀ, ਕੀ ਹੋਇਆ ਸੀਗਾ?
ਜੀ ਮੇਰੇ ਪੈਰ 'ਤੇ ਵਜਨ ਨਹੀਂ ਆਉਂਦਾ ਸੀ ਜੀ।
ਅੱਛਾ, ਪੈਰ ਵੀ ਤੁਹਾਡਾ ਐਕਸੀਡੈਂਟ ਹੋਇਆ ਪਿਆ, ਦਿਖਾਓ ਪੈਰ ਦੀ ਹਾਲਤ ਕੀ ਹੈ।
ਹਾਂਜੀ, ਪੈਰ ਦੀ ਹਾਲਤ ਤਾਂ ਬਹੁਤ ਸਰ ਮਾੜੀ ਹੈ ਜੀ।
ਅੱਛਾ, ਓਹੋ, ਬੜੀ ਮਾੜੀ ਹਾਲਤ ਹੈ। ਜਦੋਂ ਤੁਸੀਂ ਗੱਤਕੇ ਦੇ ਇਤਨੇ ਮਾਸਟਰ ਸੀਗੇ, ਔਰ ਮੈਨੂੰ ਤਾਂ ਇਹ ਪਤਾ ਲੱਗਿਆ ਕਿ ਗੱਤਕੇ ਦੀ ਕਮੈਂਟਰੀ ਬਹੁਤ ਵਧੀਆ ਕਰ ਸਕਦੇ ਹੋ, ਤੁਹਾਨੂੰ ਗੁਰਬਾਣੀ ਵੀ ਬਹੁਤ ਯਾਦ ਹੈ।
ਜੀ।
ਠੀਕ ਹੈ। ਅੱਛਾ, ਹੁਣ ਪੱਟ ਦੀ ਹੱਡੀ ਵੀ ਤੁਹਾਡੀ ਟੁੱਟੀ ਹੋਈ ਹੈ, ਇਹ ਹੁਣ ਗੱਤਕਾ ਤਾਂ ਨਹੀਂ ਖੇਡ ਸਕਦੇ ਤੁਸੀਂ ਹੁਣ?
ਸਰ ਜੀ ਬਸ ਨਹੀਂ ਖੇਡ ਸਕਦੇ, ਜਿਹੜਾ ਖੂਨ ਹੈ ਜੀ ਉਹ ਨਹੀਂ ਰੁਕਦਾ ਹੈਗਾ। ਫਿਰ ਵੀ ਮੈਂ ਚਲੋ ਜਿੰਨਾ ਕੁ ਹੁੰਦਾ ਤਾਂ ਮੈਂ ਆਪਣੀ ਹਾਜ਼ਰੀ ਜ਼ਰੂਰ ਭਰਦਾ ਜੀ, ਜਿੰਨਾ ਕੁ ਹੁੰਦਾ ਮੈਂ ਖੇਡ ਲੈਂਦਾ ਜੀ, ਮਾੜਾ ਮੋਟਾ ਖੇਡਦਾ ਜੀ। ਚਲੋ ਉਸ ਬੇਸ 'ਤੇ ਨਹੀਂ ਖੇਡ ਸਕਦਾ ਜਿਵੇਂ ਮੈਂ ਪਹਿਲਾਂ ਖੇਡਦਾ ਸੀ। ਹੁਣ ਮੈਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕਰਕੇ ਆਇਆ ਜੀ ਅਤੇ ਉੱਥੇ ਕਮੈਂਟਰੀ ਕਰੀ ਮੈਂ ਜੀ, ਤਾਂ ਜਿਹੜੀ ਉੱਥੇ ਸੰਗਤ ਆਈ ਹੋਈ ਸਾਰੀ ਫੋਰਨ ਦੀ ਸੰਗਤ ਸੀ ਕੋਈ, ਅਤੇ ਉਹਨਾਂ ਨੇ ਬਹੁਤ ਪ੍ਰਭਾਵਿਤ ਹੋਏ ਮੇਰੀ ਕਮੈਂਟਰੀ ਸੁਣ ਕੇ ਜੀ।
ਠੀਕ ਹੈ।
ਹਾਂਜੀ।
ਮਤਲਬ ਇਹ ਹੈ ਵੀ ਸਾਡੇ ਕੋਲ ਕੌਮ ਦੇ ਹੀਰੇ ਐਸੇ ਐਸੇ ਹਨ, ਪਰ ਕੌਮ ਸੰਭਾਲਣ ਵਾਲੀ ਨਹੀਂ। ਅੱਜ ਉਹ ਕੌਮ ਦੇ ਹੀਰੇ, ਤੁਹਾਡੀ ਮੇਰੇ ਖਿਆਲ 'ਚ ਉਮਰ ਕਿਤਨੀ ਹੈ ਹੁਣ?
ਜੀ ਮੇਰੀ 35 ਸਾਲ ਉਮਰ ਹੋ ਗਈ ਜੀ।
35 ਸਾਲ ਦੀ ਉਮਰ ਔਰ 7 ਸਾਲ ਤੋਂ ਗੱਤਕੇ ਦੇ ਨਾਲ ਜੁੜਨਾ, ਗੁਰਬਾਣੀ ਦੇ ਨਾਲ ਜੁੜਨਾ, ਔਰ ਪੂਰਨ ਗੁਰਸਿੱਖ, ਕੋਈ ਗੁਰਬਾਣੀ ਇਹ ਨਹੀਂ। ਅੱਜ ਅਸੀਂ ਲੋਕਾਂ ਦੇ ਵਿਕਾਸ, ਸਾਡੇ ਪ੍ਰਚਾਰਕ ਵੱਡੀਆਂ ਵੱਡੀਆਂ ਕਾਨਫਰੰਸਾਂ ਕਰਕੇ, ਵੱਡੇ ਵੱਡੇ ਸਟੇਜਾਂ ਦੇ ਉੱਪਰ ਖੜ੍ਹ ਕੇ, ਕਈ ਵਾਰ ਤਾਂ ਐਸੇ ਦੇ ਕਿ ਬਹੁਤ ਸਾਰੇ ਕਥਾਵਾਚਕ ਗੁਰਦੁਆਰਾ ਮੰਜੀ ਸਾਹਿਬ, ਦਰਬਾਰ ਸਾਹਿਬ ਵਿਖੇ ਵੀ ਜਦੋਂ ਕਥਾ ਕਰਦੇ ਹਨ ਤਾਂ ਉੱਥੋਂ ਹੀ ਬੜੇ ਬੁਲਾਰੇ ਬੋਲ ਰਹੇ ਹੁੰਦੇ ਹਨ। ਤਾਂ ਇਤਨਾ ਕਰੋੜਾਂ ਦਾ ਬਜਟ ਹੋਵੇ ਤੇ ਉਹ ਸਾਡੇ ਕੌਮ ਦੇ ਐਸੇ ਹੀਰੇ ਲਾਚਾਰ ਨਜ਼ਰ ਆਉਣ। ਅੱਜ ਰੋਟੀ ਤੋਂ ਹੀ ਮੈਂ ਇਸ ਘਰ ਦੀ ਹਾਲਤ ਦੇਖ ਰਿਹਾ, ਤੁਸੀਂ ਇਹਨਾਂ ਘਰ ਦੀ ਹਾਲਤ ਦਿਖਾਓ ਜਰਾ ਕਿ ਆਹ ਦੇਖੋ, ਸੌਣ ਨੂੰ ਮੰਜਾ ਨਹੀਂ, ਦੋ ਭਰਾ ਇੱਕ ਕਮਰੇ ਦੇ ਵਿਚਕਾਰ ਰਹਿੰਦੇ ਨੇ ਔਰ ਇਤਨੇ ਮਾੜੇ ਹਾਲਾਤਾਂ ਦੇ ਵਿਚਕਾਰ ਛੱਤਾਂ, ਇੱਕ ਛੱਤ ਪਹਿਲਾਂ ਗਿਰ ਚੁੱਕੀ ਹੈ, ਦੂਜੀ ਛੱਤ ਪਤਾ ਨਹੀਂ ਕਿਸ ਸਮੇਂ ਗਿਰ ਜਾਵੇ। ਇਹਦੇ ਐਸੇ ਮਾੜੇ ਹਾਲਾਤ ਬਣੇ ਹੋਏ ਹਨ। ਔਰ ਕਿਸ ਤਰ੍ਹਾਂ ਸਾਡੇ ਕੌਮ ਦੇ ਹੀਰਿਆਂ ਦੀ ਕੀ ਵੈਲਿਊ ਸਿੱਖ ਕੌਮ ਪੈਂਦੀ ਹੈ। ਫਿਰ ਅਸੀਂ ਕੱਲ੍ਹ ਨੂੰ ਕਹਿੰਦੇ ਹਾਂ ਕਿ ਅੱਜ ਕੋਈ ਈਸਾਈ ਬਣ ਰਿਹਾ ਹੈ, ਕੋਈ ਕੀ ਬਣ ਰਿਹਾ ਹੈ। ਇਹ ਧਰਮ ਪਰਿਵਰਤਨ ਤਾਂ ਹੀ ਹੁੰਦੇ ਹਨ ਕਿ ਜਦੋਂ ਅਸੀਂ ਕੌਮ ਦੇ ਹੀਰਿਆਂ ਨੂੰ ਸੰਭਾਲ ਨਹੀਂ ਸਕਦੇ।
ਸਰ ਜੀ, ਮੇਰੇ ਨਾਲ ਥੋੜ੍ਹੇ ਦਿਨ ਹੋਏ ਨੇ, ਮੇਰੇ ਨਾਲ ਘਟਨਾ ਵਾਪਰੀ ਹੈ ਜੀ। ਮੈਂ ਜੀ ਉੱਥੋਂ ਆਪਣੇ ਸ਼ੋਰੂਮ 'ਚੋਂ ਛੁੱਟੀ ਕਰਕੇ ਆਉਂਦਾ ਜਦੋਂ 6:30 ਵਜੇ ਜੀ।
ਨੌਕਰੀ ਕਰਦੇ ਹੁੰਦੇ ਕਿਤੇ?
ਜੀ, ਮੈਂ ਬਸ ਮਾੜਾ ਮੋਟਾ ਉੱਥੇ ਬਹਿਨਾ ਜੀ। ਜਿਹੜੇ ਮੇਰੇ ਸਰਦਾਰ ਸੁਖਦੇਵ ਸਿੰਘ ਜੀ ਖਾਲਸਾ ਜੀ ਨੇ, ਉਹਨਾਂ ਨੇ ਮੇਰਾ ਲੱਖ ਰੁਪਈਆ ਲਾ ਕੇ ਮੇਰਾ ਪੈਰ।
ਅੱਛਾ, ਸਾਰਾ ਇਲਾਜ ਉਹਨਾਂ ਨੇ ਕਰਾਇਆ?
ਹਾਂਜੀ।
ਤੇ ਤੁਸੀਂ ਦਲੇਰ ਖਾਲਸਾ 'ਚ ਰਹੇ ਹੋ, ਵੀਰ ਖਾਲਸਾ 'ਚ, ਉਹਨਾਂ ਨੇ ਇਲਾਜ ਨਹੀਂ ਕਰਾਇਆ ਤੁਹਾਡਾ?
ਸਰ ਜੀ, ਕਿਸੇ ਨੇ ਕੰਟੈਕਟ ਨਹੀਂ ਕਰਿਆ।
ਕਿਸੇ ਨੇ ਬਾਂਹ ਨਹੀਂ ਫੜੀ, ਬਸ ਸਿਰਫ 500 ਰੁਪਇਆ ਦਿੱਤਾ ਤੇ ਉਹਨਾਂ ਨੇ ਇੱਕ ਮਜ਼ਦੂਰ ਸਮਝਿਆ ਕਿ ਅਸੀਂ ਇੱਕ ਮਜ਼ਦੂਰ ਲਿਆਂਦਾ ਤੇ ਕੰਮ ਕਰ ਲਿਆ। ਇਹ ਇਤਨੀਆਂ ਇਤਨੀਆਂ ਸੰਸਥਾਵਾਂ, ਇਤਨੇ ਇਤਨੇ ਬਜਟ, ਇਹ ਕਾਹਦੇ ਲਈ ਸੀ ਇਹਨਾਂ ਦੇ ਕੋਲ? ਤੁਸੀਂ ਉਹਨਾਂ ਨਾਲ ਸੰਪਰਕ ਵੀ ਨਹੀਂ ਕੀਤਾ?
ਸਰ ਜੀ, ਹੋਇਆ ਨਹੀਂ ਸੰਪਰਕ ਜੀ ਕਿਸੇ ਨੇ।
ਪਰ ਉਹਨਾਂ ਨੂੰ ਪਤਾ ਤਾਂ ਹੋਏਗਾ ਇਸ ਗੱਲ ਦਾ।
ਬਿਲਕੁਲ ਜੀ, ਸਭ
ਜਦੋਂ ਤੁਹਾਨੂੰ ਫੋਨ ਤਾਂ ਆਏ ਹੋਣੇ ਆ ਵੀ ਆਓ ਸਾਡੇ ਕੋਲ ਗੱਤਕਾ ਖੇਡਣ ਆਓ, ਕਿਉਂ ਨਹੀਂ ਆ ਰਹੇ ਸਾਡੇ ਕੋਲ ਕਿਉਂ ਨਹੀਂ ਆ ਰਹੇ ਮਾਣਾ ਜੀ?
ਸਾਰਿਆਂ ਨੂੰ ਪਤਾ ਲੱਗ ਗਿਆ ਜੀ, ਉਹਦਾ ਐਕਸੀਡੈਂਟ ਹੋ ਚੁੱਕਾ ਜੀ ਤੇ ਉਹ ਖੇਡ ਨਹੀਂ ਸਕਦਾ ਜੀ।
ਮਤਲਬ ਇੱਕ ਚਾਈਨੀਜ਼ ਸਮਾਨ ਸਮਝਿਆ ਉਹਨਾਂ ਨੇ, ਯੂਜ਼ ਐਂਡ ਥਰੋ, ਜਦੋਂ ਵਰਤ ਲਿਆ ਤਾਂ ਉਸ ਤੋਂ ਬਾਅਦ ਸੁੱਟ ਦਿਓ। ਇਸ ਕਰਕੇ ਉਹਨਾਂ ਤੁਹਾਡਾ ਸੰਪਰਕ ਨਹੀਂ ਕੀਤਾ। ਹੁਣ ਤੁਹਾਨੂੰ ਤੁਹਾਡੇ ਇੱਥੋਂ ਦੇ ਉਸਤਾਦ, ਜਿਨ੍ਹਾਂ ਤੋਂ ਤੁਸੀਂ ਗੱਤਕਾ ਸਿੱਖਿਆ, ਭਾਈ ਸੁਖਦੇਵ ਸਿੰਘ ਜੀ, ਉਹ ਤੁਹਾਡੀ ਸੇਵਾ ਸੰਭਾਲ ਕਰ ਰਹੇ ਨੇ ਤੇ ਤੁਹਾਡਾ ਮਾਣ ਸਤਿਕਾਰ ਸਾਰਾ ਉਹੀ ਕਰਦੇ ਨੇ। ਉਹਨਾਂ ਨੇ ਤੁਹਾਡਾ ਇਲਾਜ ਕਰਾਇਆ।
ਜਿਹੜਾ ਜੇ ਮੈਂ ਪੈਰਾਂ ਤੋਂ ਲੈ ਕੇ ਸਿਰ ਤੱਕ ਜੋ ਵੀ ਕਰਿਆ ਹੋਇਆ, ਇਹ ਸਾਰਾ ਮੰਗਮਾ ਹੈ ਜੀ। ਇਹ ਮੇਰੇ ਜਥੇਦਾਰ ਨੇ ਬੂਟ ਦਿੱਤੇ ਨੇ ਜੀ, ਇਹ ਕਿਸੇ ਨੇ ਲੋਰ ਦਿੱਤੀ ਹੈ, ਇਹ ਕਿਸੇ ਨੇ ਦਿੱਤਾ ਜੀ, ਇਹ ਪੱਗ ਮੇਰੇ ਜਥੇਦਾਰ ਨੇ ਦਿੱਤੀ ਜੀ। ਜੋ ਵੀ ਇਹ ਮਤਲਬ ਕਿ ਮੈਨੂੰ ਤਕਰੀਬਨ 3.5 ਸਾਲ ਹੋ ਗਏ ਨੇ, 4 ਸਾਲ ਮੰਜੀ ਤੇ ਪਏ ਨੂੰ, ਮੈਂ ਅੱਜ ਤੱਕ ਕਦੀ ਦੁਕਾਨ ਤੇ ਨਵਾਂ ਕੱਪੜਾ ਲੈਣ ਨਹੀਂ ਗਿਆ ਜੀ।
ਕੋਈ ਗੱਲ ਨਹੀਂ, ਚਲੋ ਕੋਈ ਨਹੀਂ। ਸਿੱਖ ਕੌਮ 'ਚ ਜ਼ਰੂਰੀ ਨਹੀਂ ਕਿ ਸਾਰੇ ਹੀ ਲੀਡਰ ਜੰਮੇ ਨੇ, ਸਿੱਖ ਕੌਮ ਦੇ ਸੇਵਾਦਾਰ ਵੀ ਬਹੁਤ ਹਨ ਜਿਹੜੇ ਜਦੋਂ ਕਿਸੇ ਦਾ ਦੁੱਖ ਸੁਣਦੇ ਨੇ ਤਾਂ ਤੁਹਾਡੀ ਬਾਂਹ ਵੀ ਫੜਨ ਵਾਲੇ ਬਥੇਰੇ ਨੇ। ਕੋਈ ਜ਼ਰੂਰੀ ਨਹੀਂ ਤੁਹਾਨੂੰ ਕੋਈ ਅਰਬਾਂ ਕਰੋੜਾਂ ਰੁਪਈਆ ਨਹੀਂ ਚਾਹੀਦਾ, ਤੁਹਾਨੂੰ ਗੁਜ਼ਾਰਾ ਮਾਤਰ ਚਾਹੀਦਾ, ਮਕਾਨ ਦੀ ਹਾਲਤ ਸੁਧਰ ਜਾਵੇ, ਇਸ ਤੋਂ ਵੱਧ ਕੁਝ ਨਹੀਂ ਚਾਹੀਦਾ। ਆਹ ਤੁਹਾਡੇ ਕਮਰੇ ਗਿਰੇ ਨੇ, ਰਹਿਣ ਨੂੰ ਸੁਧਰ ਜਾਵੇ। ਤੁਹਾਨੂੰ ਕਿਤੇ ਤੁਸੀਂ ਚੰਗਾ ਜੇ ਗੱਤਕਾ ਸਿਖਾਉਣਾ ਚਾਹੋ, ਕਿਤੇ ਸਿਖਾ ਸਕਦੇ ਹੋ ਗੱਤਕਾ?
ਸਰ ਜੀ, ਮੈਂ ਜੇ ਚਾਹਾਂ ਨਾ ਤਾਂ ਮੈਂ ਪੰਜਾਬ ਦੇ ਵਿੱਚ।
ਨਹੀਂ, ਤੁਹਾਡੇ ਲੱਤ ਜਿਵੇਂ ਟੁੱਟੀ ਹੈ, ਪੈਰ ਟੁੱਟਿਆ, ਇਹਦੇ ਉੱਪਰ ਕੋਈ ਅਸਰ ਤਾਂ ਨਹੀਂ ਪੈਂਦਾ ਇਸ ਗੱਲ ਦਾ?
ਬਸ ਅਸਰ ਕੀ ਪੈਣਾ ਜੀ।
ਗੱਤਕਾ ਸਿਖਾਇਆ ਜਾ ਸਕਦਾ ਹੈ ਕਿਉਂਕਿ ਬੱਚਿਆਂ ਨੂੰ ਗਾਈਡਲਾਈਨਸ ਦੇਣੀ ਹੁੰਦੀ ਹੈ।
ਮੈਂ ਆਪ ਨਹੀਂ ਕਰਾ ਕੇ ਦੱਸ ਸਕਦਾ ਕਿ ਕੀ ਕਰਨਾ, ਪਰ ਅੱਗੇ ਜਿਹੜਾ ਕੋਈ ਸਿੱਖਿਆ ਹੋਵੇ ਉਹਨੂੰ ਦੱਸ ਸਕਦਾ ਕਿ ਤੂੰ ਐਦਾਂ ਕਰ, ਐਦਾਂ ਖੇਡ।
ਇੱਕ ਕੋਚ ਦੇ ਤੌਰ ਤੇ ਵੀ ਇਹ ਸੇਵਾ ਕੀਤੀ ਜਾ ਸਕਦੀ ਹੈ, ਪਰ ਸਾਨੂੰ ਅੱਜ ਸਿੱਖ ਕੌਮ ਦੇ ਉਹਨਾਂ ਨੇਤਾਵਾਂ ਨੂੰ, ਉਹਨਾਂ ਗੁਰਮਤਿ ਵਿਚਾਰ ਕਰਨ ਵਾਲੇ ਉਹਨਾਂ ਸੰਸਥਾਵਾਂ ਨੂੰ, ਇਹ ਸਾਰਿਆਂ ਨੂੰ, ਕੌਮ ਦੇ ਠੇਕੇਦਾਰਾਂ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪਵੇਗਾ।
ਅੱਜ ਸਿੱਖ ਪੰਥ ਦੀ ਹਾਲਤ ਕੀ ਹੋ ਰਹੀ ਹੈ, ਇਸ ਨੂੰ ਅਸੀਂ ਸਾਰੇ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਮੈਂ ਦੇਖ ਰਿਹਾ ਸੀ, ਇੱਥੇ ਇੱਕ ਹਾਰਮੋਨੀਅਮ ਪਿਆ ਹੈ। ਇਹ ਮੈਂ ਇਸ ਨੂੰ ਪੁੱਛਿਆ ਸੀ ਇਹਨਾਂ ਨੂੰ, ਮਾਣਾ ਜੀ ਨੂੰ, ਕਿ ਇਹ ਹਾਰਮੋਨੀਅਮ ਤੁਸੀਂ ਵਜਾਉਂਦੇ ਹੋ? ਇਹ ਕਹਿਣ ਲੱਗੇ, ਨਹੀਂ, ਮੇਰੀ ਭਤੀਜੀ ਹੈ ਛੋਟੀ, ਉਹ ਬਹੁਤ ਸੋਹਣਾ ਕੀਰਤਨ ਕਰਦੀ ਹੈ। ਦੇਖੋ, ਇਤਨੇ ਦੁੱਖਾਂ ਦੇ ਹਾਲਾਤ ਵਿੱਚ ਪਲਦਿਆਂ ਵੀ ਉਹ ਬੱਚੇ ਅੱਜ ਫਿਰ ਗੁਰਸਿੱਖੀ ਦੇ ਨਾਲ ਜੁੜ ਰਹੇ ਹਨ, ਗੁਰਸਿੱਖੀ ਤੋਂ ਦੂਰ ਨਹੀਂ ਜਾਣਾ ਚਾਹੁੰਦੇ, ਪਰ ਸਾਡੇ ਨੇਤਾ ਪਤਾ ਨਹੀਂ ਕੀ ਭਾਲਦੇ ਹਨ। ਆਓ, ਮੈਂ ਚਾਹਾਂਗਾ ਕਿ ਇਹੋ ਜਿਹੇ ਨੌਜਵਾਨਾਂ ਦੀ ਬਾਂਹ ਫੜੀਏ ਜਿਨ੍ਹਾਂ ਨੇ ਕੋਈ ਗ੍ਰਹਿਸਥੀ ਨਹੀਂ ਹਾਲੇ ਤੱਕ ਦੇਖੀ ਔਰ ਸਿੱਖੀ ਦੇ ਵਿਚਕਾਰ ਸਾਰਾ ਜੀਵਨ ਲਗਾ ਦਿੱਤਾ। ਬਚਪਨ ਦੇ ਵਿਚਕਾਰ, ਛੋਟੀ ਉਮਰ ਦੇ ਵਿਚਕਾਰ ਮਾਂ ਚਲੀ ਗਈ, ਉਸ ਤੋਂ ਬਾਅਦ 2 ਸਾਲ ਬਾਅਦ ਪਿਤਾ ਚਲਾ ਗਿਆ। ਦਾਦੇ ਨੇ ਇੱਕ ਧਾਰਮਿਕ ਸੰਸਥਾ ਦੇ ਨਾਲ, ਗੁਰਦੁਆਰਾ ਸਾਹਿਬ ਨਾਲ ਜੋੜ ਕੇ ਗੁਰਸਿੱਖੀ ਵਾਲਾ ਜੀਵਨ ਦੇ ਰਸਤੇ ਪਾ ਦਿੱਤਾ ਤੇ ਅੱਜ ਇਤਨੀ ਉਮਰ ਹੋ ਗਈ, ਇਸ ਘਰ ਨੂੰ ਕੋਈ ਸੰਭਾਲਣ ਵਾਲਾ ਨਹੀਂ ਮਿਲਿਆ। ਕਦੋਂ ਸੰਭਾਲਾਂਗੇ? ਤਾਂ ਮੈਂ ਚਾਹਾਂਗਾ ਕਿ ਅਗਰ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਇਹੋ ਜਿਹੇ ਨੌਜਵਾਨਾਂ ਦੀ ਮਦਦ ਕਰੋ, ਇਹੋ ਜਿਹੇ ਨੌਜਵਾਨਾਂ ਦੀ ਮਦਦ ਕਰੋ ਜਿਨ੍ਹਾਂ ਦੇ ਨਾਲ ਸਾਡਾ ਸਿੱਖ ਕੌਮ ਦਾ ਭਵਿੱਖ ਜੁੜ ਸਕਦਾ ਹੈ। ਚਾਹੋ ਤਾਂ ਬਹੁਤ ਸਾਰੀਆਂ ਸੰਸਥਾਵਾਂ ਐਸੀਆਂ ਹਨ, ਉਹ ਪੱਕੇ ਤੌਰ ਤੇ ਵੀ ਇੱਕ ਕੋਚ ਦੇ ਤੌਰ ਤੇ ਇਹਨਾਂ ਨੂੰ ਕਿਸੇ ਗੁਰੂ ਘਰ ਦੇ ਵਿਚਕਾਰ ਗੱਤਕੇ ਦਾ, ਮਾਰਸ਼ਲ ਆਰਟ ਦਾ, ਸਰਕਾਰੀ ਸੰਸਥਾਵਾਂ ਵਿਚਕਾਰ ਮਾਰਸ਼ਲ ਆਰਟ ਦਾ, ਅਗਰ ਸਰਕਾਰ ਮਦਦ ਕਰਨਾ ਚਾਹੇ ਤਾਂ ਸਕੂਲਾਂ ਕਾਲਜਾਂ ਦੇ ਮਾਰਸ਼ਲ ਆਰਟ ਦੇ ਟੀਚਰ ਵੀ ਰੱਖੇ ਜਾਂਦੇ ਨੇ, ਤਾਂ ਇਹਨਾਂ ਨੂੰ ਉਸ ਜਗ੍ਹਾ ਦੇ ਉੱਪਰ ਜੋੜਿਆ ਜਾ ਸਕਦਾ ਹੈ। ਹੋਰ ਤਰੀਕੇ ਦੇ ਨਾਲ ਹੈਲਪ ਕਰਨ ਦੇ ਬੜੇ ਤਰੀਕੇ ਹਨ, ਕੋਈ ਜ਼ਰੂਰੀ ਨਹੀਂ ਕਿ ਸਾਰੇ ਤਰੀਕੇ ਮੈਂ ਹੀ ਦੱਸ ਪਾਵਾਂਗਾ। ਸੋ ਆਓ, ਅਸੀਂ ਚਾਹਾਂਗੇ ਕਿ ਇਸ ਨੌਜਵਾਨ ਦੀ ਅਸਲੀਅਤ ਨੂੰ, ਇਹ ਨਾ ਹੋਵੇ ਕਿ ਅਸੀਂ ਸਮਝੀਏ ਕਿ ਅਸੀਂ ਚੈਨਲ ਦੇ ਉੱਪਰ ਹੀ ਦੱਸ ਰਹੇ ਹਾਂ। ਅਸੀਂ ਚਾਹਾਂਗੇ ਕਿ ਇਸ ਇਲਾਕੇ ਦੇ ਕੁਝ ਲੋਕਾਂ ਦੇ ਪਾਸੋਂ ਵੀ ਅਸੀਂ ਇਸ ਨੌਜਵਾਨ ਬਾਰੇ ਜਾਣਕਾਰੀ ਲਈਏ ਕਿ ਇਹ ਨੌਜਵਾਨ ਵਾਕਈ ਹੀ ਇਸ ਲਾਚਾਰੀ ਦੀ ਜ਼ਿੰਦਗੀ ਜੀ ਰਿਹਾ ਹੈ। ਤੋ ਆਓ, ਆਪਾਂ ਇਸ ਇਲਾਕੇ ਦੇ ਲੋਕਾਂ ਦੇ ਨਾਲ ਜੁੜਾਂਗੇ।